ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਵੱਧ ਤੋਂ ਵੱਧ ਪਿਆਰ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਤੁਹਾਡੇ ਲਈ ਇਸੇ ਲਈ ਇਸੇ ਤਰ੍ਹਾਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਅੱਜ ਵੀ ਤੁਹਾਡੇ ਲਈ ਅਸੀਂ ਇੱਕ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੇ ਆਓ ਜੀ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਪੰਜਾਬੀ ਕਹਾਣੀ, ਜੋ ਕਿ ਇੱਕ ਬੇਸ਼ਕੀਮਤੀ ਘੜੇ ਦੀ ਕਹਾਣੀ ਹੈ। ਇਹ ਗੱਲ ਉਦੋਂ ਦੀ ਹੈ ਜਦੋਂ ਹਾਲੀ ਪਿੰਡਾਂ ਦੇ ਘਰਾਂ 'ਚ ਪਾਣੀ ਦਾ ਕੋਈ ਵੀ ਪ੍ਰਬੰਧ ਨਹੀਂ ਸੀ ਹੁੰਦਾ। ਲੋਕਾਂ ਦੇ ਘਰਾਂ 'ਚ ਨਲਕੇ ਵੀ ਨਹੀਂ ਸਨ। ਪਿੰਡ ਦੇ ਲੋਕ ਆਪ ਹੀ ਘੜਿਆਂ, ਗਾਗਰਾਂ, ਬਾਲਟੀਆਂ ਜਾਂ ਹੋਰ ਭਾਂਡਿਆਂ ਆਦਿ 'ਚ ਖੂਹਾਂ ਤੋਂ ਪਾਣੀ ਲੈ ਕੇ ਆਉਂਦੇ ਸਨ। ਖੂਹ ਵੀ ਕਾਫੀ ਦੂਰ-ਦੂਰ ਹੁੰਦੇ ਸਨ। ਇੱਕ ਦੋ ਸ਼ਾਹੂਕਾਰਾਂ ਜਾਂ ਜ਼ਿਮੀਂਦਾਰਾਂ ਦੇ ਘਰਾਂ 'ਚ ਹੀ ਉਹਨਾਂ ਦੇ ਨੌਕਰ ਪਾਣੀ ਭਰ ਕੇ ਲਿਆਉਂਦੇ ਸਨ। ਬਾਕੀ ਤਾਂ ਸਾਰਾ ਪਿੰਡ ਆਪ ਹੀ ਪਾਣੀ ਭਰ ਕੇ ਲਿਆਉਂਦਾ ਸੀ। ਇਸੇ ਤਰ੍ਹਾਂ ਹਰ ਇੱਕ ਪਿੰਡ 'ਚ ਇੱਕ ਚੰਗੇ ਜ਼ਿਮੀਂਦਾਰ ਦੇ ਘਰ ਦਾ ਨੌਕਰ, ਜਿਸ ਦਾ ਨਾਮ ਕਪੂਰਾ ਸੀ, ਉਹ ਆਪਣੇ ਮਾਲਕ ਦੇ ਹੋਰ ਕੰਮ ਧੰਦੇ ਕਰਨ ਤੋਂ ਇਲਾਵਾ ਉਹਨਾਂ ਦੇ ਘਰ ਪੀਣ ਦੇ ਪਾਣੀ ਵਾਲੇ ਪਾਣੀ ਦਾ ਪ੍ਰਬੰਧ ਵੀ ਕਰਦਾ ਸੀ। ਕਪੂਰਾ ਹਰ ਰੋਜ਼ ਸਵੇਰੇ ਸ਼ਾਮ ਬਹਿੰਗੀ ਤੇ ਦੋਵੇਂ ਪਾਸੇ ਘੜੇ ਰੱਖ ਕੇ ਖੂਹ ਤੋਂ ਪਾਣੀ ਲੈਣ ਜਾਂਦਾ ਸੀ। ਜਿਨ੍ਹਾਂ ਘੜਿਆਂ 'ਚ ਉਹ ਪਾਣੀ ਲੈਣ ਜਾਂਦਾ ਸੀ, ਉਹਨਾਂ 'ਚੋਂ ਇੱਕ ਘੜੇ 'ਚ ਤਰੇੜ ਆਈ ਹੋਈ ਸੀ। ਪਾਣੀ ਭਰ ਕੇ ਜਦੋਂ ਉਹ ਆਪਣੇ ਮਾਲਕ ਦੇ ਘਰ ਪਹੁੰਚਦਾ ਤਾਂ ਤਰੇੜ ਵਾਲੇ ਘੜੇ ਦਾ ਪਾਣੀ ਤਰੇੜ 'ਚੋਂ ਸਿੰਮ-ਸਿੰਮ ਕੇ ਅੱਧਾ ਰਹਿ ਜਾਂਦਾ ਸੀ, ਪਰ ਦੂਸਰਾ ਘੜਾ ਪਾਣੀ ਨਾਲ ਪੂਰੀ ਤਰ੍ਹਾਂ ਭਰਿਆ ਹੁੰਦਾ ਸੀ। ਇਵੇਂ ਕਰਦਿਆਂ ਕਰਦਿਆਂ ਦੋ ਸਾਲ ਬੀਤ ਗਏ। ਤਿੜਕਿਆ ਹੋਇਆ ਘੜਾ ਕਈ ਵਾਰ ਆਪਣੇ ਮਾਲਕ ਦਾ ਤਿੜਕਿਆ ਹੋਇਆ ਘੜਾ ਕਈ ਵਾਰ ਆਪਣੇ ਆਪ 'ਚ ਇਸ ਗੱਲ ਦੀ ਬੜੀ ਸ਼ਰਮ ਮਹਿਸੂਸ ਕਰਦਾ ਸੀ ਕਿ ਉਹ ਆਪਣੇ ਮਾਲਕ ਦਾ ਕੰਮ ਤਸੱਲੀ ਬਖਸ਼ ਨਹੀਂ ਕਰ ਸਕਦਾ। ਉਸਨੇ ਕਈ ਵਾਰੀ ਕਪੂਰੇ ਨੂੰ ਕਿਹਾ ਸੀ ਕਿ ਉਹ ਉਸ ਨੂੰ ਇਹ ਗੱਲ ਬੁਰੀ ਲੱਗਦੀ ਹੈ ਕਿ ਉਹ ਆਪਣੇ ਮਾਲਕ ਦੇ ਪ੍ਰਤੀ ਵਫਾਦਾਰ ਨਹੀਂ ਹੈ, ਪਰ ਕਪੂਰਾ ਉਸ ਨੂੰ ਇਹ ਕਹਿ ਦਿੰਦਾ, ਤੈਨੂੰ ਨਹੀਂ ਪਤਾ, ਤੂੰ ਤਾਂ ਬਹੁਤ ਵੱਡਾ ਕੰਮ ਕਰ ਰਿਹਾ ਹੈ, ਤੂੰ ਐਵੇਂ ਹੀ ਇਸ ਗੱਲ ਦਾ ਫਿਕਰ ਕਰ ਰਿਹਾ ਹੈ। ਤੇਰੇ ਕਰਕੇ ਤਾਂ ਜ਼ਿਮੀਂਦਾਰ ਦੇ ਘਰ ਦੀ ਬਾਕੀ ਘਰਾਂ ਨਾਲੋਂ ਵਧੇਰੇ ਸ਼ਾਨ ਹੈ। ਘੜਾ ਇੰਨੀ ਗੱਲ ਸੁਣਦਾ ਤੇ ਫੇਰ ਚੁੱਪ ਹੋ ਜਾਂਦਾ, ਪਰ ਫਿਰ ਵੀ ਉਸ ਦੇ ਦਿਲੋਂ ਇਹ ਖਿਆਲ ਨਿਕਲਦਾ ਹੀ ਨਹੀਂ ਸੀ। ਇੱਕ ਦਿਨ ਤਿੜਕਿਆ ਹੋਇਆ ਘੜਾ ਕਪੂਰੇ ਦੇ ਮਗਰ ਹੀ ਪੈ ਗਿਆ ਕਿ ਉਹ ਉਸ ਦੀ ਜਗ੍ਹਾ ਤੇ ਨਵਾਂ ਘੜਾ ਲੈ ਕੇ ਆਵੇ ਅਤੇ ਉਸ ਨੂੰ ਬੇਕਾਰ ਸਮਝ ਕੇ ਸੁੱਟ ਦੇਵੇ, ਪਰ ਕਪੂਰਾ ਨਹੀਂ ਮੰਨਿਆ।
ਇਸ ਤੇ ਘੜੇ ਨੇ ਰੋਸ ਪ੍ਰਗਟ ਕੀਤਾ ਤੇ ਕਿਹਾ, ਅੱਧਾ ਅਧੂਰਾ ਕੰਮ ਮੈਂ ਨਹੀਂ ਕਰਨਾ। ਮੇਰੇ ਅੰਦਰ ਹੀਣ ਭਾਵਨਾ ਪੈਦਾ ਹੋ ਗਈ ਹੈ। ਜੇ ਤੂੰ ਮੈਨੂੰ ਕਿਧਰੇ ਨਹੀਂ ਸੁੱਟਣਾ ਤਾਂ ਮੈਂ ਆਪ ਹੀ ਉਲਟਬਾਜ਼ੀਆਂ ਪਾ ਕੇ ਆਪਣੇ ਆਪ ਨੂੰ ਤੋੜ ਲੈਣਾ ਹੈ। ਮੇਰੇ ਦਿਲ ਦਿਮਾਗ ਤੇ ਹਰ ਵੇਲੇ ਭਾਰ ਹੀ ਰਹਿੰਦਾ ਏ। ਤੂੰ ਮੇਰੇ ਇੰਨੇ ਚਿਰ ਤੋਂ ਦੋਸਤ ਹੈ ਮੇਰਾ। ਤੇਰੇ ਚੰਗੇ ਸੁਭਾਅ ਕਰਕੇ ਮੈਂ ਤੇਰੇ ਪ੍ਰਤੀ ਅੰਦਰੋਂ ਪੂਰਾ ਵਫਾਦਾਰ ਹਾਂ। ਤੂੰ ਮੈਨੂੰ ਹਮੇਸ਼ਾ ਪੋਲੇ ਹੱਥੀਂ ਪਿਆਰ ਨਾਲ ਸਾਫ਼ ਕਰਕੇ ਹੌਲੀ-ਹੌਲੀ ਚੁੱਕਦਾ ਏ। ਸਮੇਂ-ਸਮੇਂ ਤੇ ਪੇਂਟ ਵੀ ਕਰਦਾ ਏ, ਜਿਸ ਨਾਲ ਮੈਂ ਸੋਹਣਾ ਲੱਗ ਪੈਂਦਾ ਹਾਂ। ਤੂੰ ਕਿਉਂ ਮੈਨੂੰ ਇੰਨਾ ਸਜਾਉਂਦਾ ਤੇ ਸਵਾਰਦਾ ਰਹਿੰਦਾ ਏ? ਪਰ ਮੈਂ ਤੇਰੇ ਕੋਈ ਕੰਮ ਵੀ ਨਹੀਂ ਆਉਂਦਾ। ਇੱਕ ਪਾਣੀ ਭਰ ਕੇ ਲਿਆਉਂਦਾ ਹਾਂ, ਉਹ ਵੀ ਅੱਧਾ ਅਧੂਰਾ। ਕਪੂਰਾ ਕਹਿਣ ਲੱਗਾ, ਨਾ, ਦੁਬਾਰਾ ਆਪਣੇ ਆਪ ਨੂੰ ਤੋੜਨ ਦੀ ਗੱਲ ਨਾ ਕਰੀਂ। ਜੇ ਤੈਨੂੰ ਕੁਝ ਹੋ ਗਿਆ ਤਾਂ ਸੱਚਮੁੱਚ ਹੀ ਮੈਂ ਇੱਕ ਵਧੀਆ ਦੋਸਤ ਗਵਾ ਲੈਣਾ ਏ। ਮਾਲਕ ਦੀਆਂ ਨਜ਼ਰਾਂ ਵੀ ਮੇਰੇ ਤੇ ਮਿਹਰਬਾਨ ਨਹੀਂ ਰਹਿਣਗੀਆਂ ਫਿਰ। ਤੇਰੇ ਕਰਕੇ ਤਾਂ ਇਸ ਘਰ ਦੀ ਖੂਬਸੂਰਤੀ ਨੂੰ ਚਾਰ ਚੰਨ ਲੱਗਦੇ ਨੇ। ਘੜਾ ਬੋਲਿਆ, ਤੂੰ ਮੈਨੂੰ ਇੰਨਾ ਪੱਕਾ ਦੋਸਤ ਮਿਲਿਆ, ਫਿਰ ਮੈਨੂੰ ਅਸਲੀ ਗੱਲ ਦੱਸ ਕਿ ਤੂੰ ਮੈਨੂੰ ਕਿਉਂ ਚਾਹੁੰਦਾ ਹੈ ਤੇ ਮੈਨੂੰ ਇੰਨਾ ਪਿਆਰ ਕਿਉਂ ਕਰਦਾ ਹੈ ਤੇ ਮਾਲਕ ਦੇ ਘਰ ਦੀ ਖੂਬਸੂਰਤੀ ਵਧਾਉਣ 'ਚ ਮੇਰਾ ਕੀ ਹਿੱਸਾ ਹੈ? ਕਪੂਰਾ ਕਹਿਣ ਲੱਗਾ, ਚੰਗਾ, ਫਿਰ ਲੈ ਅੱਜ ਤੂੰ ਸਾਰੀ ਗੱਲ ਸੁਣ ਹੀ ਲੈ। ਜੇ ਤੂੰ ਬਹੁਤੀ ਹੀ ਜਿੱਦ ਕਰਦਾ ਹੈ, ਕੱਲ੍ਹ ਜਦੋਂ ਅਸੀਂ ਪਾਣੀ ਲੈ ਕੇ ਜ਼ਿਮੀਂਦਾਰ ਦੇ ਘਰ ਜਾ ਰਹੇ ਹੋਵਾਂਗੇ ਤਾਂ ਮੈਂ ਤੈਨੂੰ ਸਾਰੀ ਗੱਲ ਦੱਸ ਦਿਆਂਗਾ। ਇਸ ਤੇ ਘੜਾ ਸਹਿਮਤ ਹੋ ਗਿਆ ਤੇ ਫਿਰ ਉਹ ਕੁਝ ਨਾ ਬੋਲਿਆ। ਅਗਲੇ ਦਿਨ ਸਵੇਰੇ ਜਦੋਂ ਕਪੂਰਾ ਫਿਰ ਬਹਿਗੀ 'ਚ ਪਾਣੀ ਵਾਲੇ ਘੜੇ ਚੁੱਕ ਕੇ ਘਰ ਵੱਲ ਵਾਪਸ ਮੁੜਨ ਲੱਗਾ ਤਾਂ ਘੜੇ ਨੇ ਉਸ ਨੂੰ ਯਾਦ ਕਰਾਇਆ ਕਿ ਉਹ ਉਸ ਦੇ ਪ੍ਰਸ਼ਨਾਂ ਦਾ ਉੱਤਰ ਦੇਵੇ। ਉਸਨੇ ਉਸ ਨਾਲ ਵਾਅਦਾ ਕੀਤਾ ਸੀ। ਤਾਂ ਕਪੂਰਾ ਬੋਲਿਆ, ਲੈ ਸੁਣ ਤੇ ਦੇਖੀ ਵੀ ਜਾ। ਜਦੋਂ ਮੈਂ ਪਾਣੀ ਲੈ ਕੇ ਜ਼ਿਮੀਂਦਾਰ ਦੇ ਘਰ ਵਾਪਸ ਜਾ ਰਿਹਾ ਹੁੰਦਾ ਤਾਂ ਤੂੰ ਮੇਰੇ ਸੱਜੇ ਪਾਸੇ ਵੱਲ ਵਹਿਗੀ 'ਚ ਪਿਆ ਹੁੰਨਾ। ਇਸ ਸੱਜੇ ਪਾਸੇ ਦੇ ਰਾਹ ਤੇ ਮੈਂ ਸਾਰੇ ਫੁੱਲਾਂ ਵਾਲੇ ਉਹ ਬੀਜ ਖਿਲਾਰ ਦਿੰਦਾ ਹਾਂ ਜਿਨ੍ਹਾਂ ਦੀ ਰੁੱਤ ਆਉਣ ਵਾਲੀ ਹੈ। ਸਾਰੇ ਸਾਰੇ ਰਾਹ ਸਵੇਰ ਤੇ ਸ਼ਾਮੀਂ ਉਹਨਾਂ ਬੀਜਾਂ ਨੂੰ ਤੇਰੇ ਘੜੇ ਦੀ ਤਰੇੜ ਚੋਂ ਪਾਣੀ ਮਿਲਦਾ ਏ। ਜਦ ਮੈਂ ਆਉਂਦਾ ਹਾਂ ਤਾਂ ਘੜੇ ਚੋਂ ਪਾਣੀ ਚੋ ਚੋ ਕੇ ਬੇਕਾਰ ਨਹੀਂ ਜਾਂਦਾ, ਉਹ ਬੀਜਾਂ ਨੂੰ ਮਿਲ ਜਾਂਦਾ ਏ। ਤੇ ਜਦੋਂ ਸੂਰਜ ਤੋਂ ਧੁੱਪ ਮਿਲਦੀ ਹੈ, ਇੱਥੇ ਹਮੇਸ਼ਾ ਹੀ ਬੂਟਿਆਂ ਦੀ ਤੇ ਖਿੜੇ ਹੋਏ ਫੁੱਲਾਂ ਦੀ ਲੰਬੀ ਕਤਾਰ ਲੱਗੀ ਰਹਿੰਦੀ ਹੈ।
ਜੋ ਬਹੁਤ ਹੀ ਸੋਹਣੀ ਲੱਗਦੀ ਹੈ। ਹੁਣ ਵੀ ਦੇਖ, ਗੁੱਟੇ ਤੇ ਪੀਲੇ ਰੰਗ ਦੇ ਫੁੱਲ ਕਿਵੇਂ ਸ਼ਾਨਾਂ ਮੱਤੇ ਜਾਪ ਰਹੇ ਹਨ ਤੇ ਜ਼ਿਮੀਂਦਾਰ ਦੇ ਘਰ ਨੂੰ ਸੋਹਣਾ ਬਣਾ ਰਹੇ ਨੇ। ਕਿੰਨਾ ਪਿਆਰਾ ਨਜ਼ਾਰਾ ਹੈ ਇਹਨਾਂ ਨੂੰ ਤੱਕਣ ਦਾ, ਇਹਨਾਂ ਦੀ ਮਹਿਕ ਦਾ। ਕਿਵੇਂ ਰੂਹ ਨੂੰ ਨਸ਼ਿਆ ਦਿੰਦੀ ਹੈ ਇਹਨਾਂ ਦੀ ਮਹਿਕ। ਇਹਨਾਂ ਫੁੱਲਾਂ ਚੋਂ ਹੀ ਮੈਂ ਤਾਜ਼ੇ ਫੁੱਲ ਲੈ ਕੇ ਸੋਹਣਾ ਜਿਹਾ ਗੁਲਦਸਤਾ ਬਣਾ ਲੈਨਾ ਹਾਂ ਉਹਨਾਂ ਦਾ ਤੇ ਜ਼ਿਮੀਂਦਾਰ ਦੀ ਬੈਠਕ 'ਚ ਪਏ ਹੋਏ ਫੁੱਲਦਾਨ ਵਿੱਚ ਰੋਜ਼ ਰੱਖ ਦਿੰਦਾ ਹਾਂ, ਜਿਨ੍ਹਾਂ ਦੀ ਖੁਸ਼ਬੂ ਨਾਲ ਉਸ ਦਾ ਸਾਰਾ ਘਰ ਮਹਿਕ ਉੱਠਦਾ ਹੈ। ਮਾਲਕ ਇਸ ਮਹਿਕ ਦਾ ਬਹੁਤ ਸ਼ੌਕੀਨ ਹੈ। ਮੇਰੇ ਨਾਲ ਉਹ ਹਮੇਸ਼ਾ ਖੁਸ਼ ਰਹਿੰਦਾ ਏ। ਹੋਰ ਕਿਸੇ ਨੂੰ ਭਾਵੇਂ ਉੱਚਾ ਨੀਵਾਂ ਬੋਲ ਪਵੇ, ਪਰ ਮੇਰੇ ਨਾਲ ਇਹਨਾਂ ਕੋਮਲ ਫੁੱਲਾਂ ਵਰਗਾ ਕੋਮਲ ਵਿਹਾਰ ਕਰਦਾ ਏ। ਦੋਸਤ, ਮੇਰੇ ਲਈ ਇਹ ਸਭ ਤੇਰੇ ਕਰਕੇ ਹੀ ਹੈ। ਜੇ ਤੇਰੇ ਚੋਂ ਪਾਣੀ ਚੋਂਦਾ ਏ ਤਾਂ ਇਹਨਾਂ ਬੂਟਿਆਂ ਨੂੰ ਮਿਲਦਾ ਏ ਤੇ ਹਰੇ ਭਰੇ ਫੁੱਲ ਦਿੰਦੇ ਨੇ। ਤੂੰ ਆਪਣੇ ਆਪ ਚੋਂ ਹਰ ਤਰ੍ਹਾਂ ਦੀ ਹੀਣ ਭਾਵਨਾ ਨੂੰ ਬਾਹਰ ਕੱਢ ਕੇ ਮਾਰ। ਹੁਣ ਤੈਨੂੰ ਤੇਰੀ ਕੀਮਤ ਦਾ ਪਤਾ ਲੱਗ ਗਿਆ ਹੋਵੇਗਾ ਕਿ ਤੂੰ ਇੱਕ ਬੇਸ਼ਕੀਮਤੀ ਘੜਾ ਏ। ਜੇ ਮੈਂ ਚਾਹਾਂ ਤਾਂ ਫੁੱਲਾਂ ਨੂੰ ਫੁਹਾਰੇ ਨਾਲ ਜਾਂ ਕਿਸੇ ਹੋਰ ਤਰੀਕੇ ਨਾਲ ਵੀ ਪਾਣੀ ਦੇ ਸਕਦਾ, ਪਰ ਮੈਂ ਤੈਨੂੰ ਆਪਣਾ ਪੱਕਾ ਦੋਸਤ ਮੰਨਦਾ ਹਾਂ ਤੇ ਇਸ ਲਈ ਤੇਰੇ ਤੇ ਮਿਹਨਤ ਕਰਨੀ ਮੈਨੂੰ ਬਹੁਤ ਚੰਗੀ ਲੱਗਦੀ ਹੈ। ਤੈਨੂੰ ਸਾਫ਼ ਸੁਥਰਾ ਰੱਖਣਾ, ਪੋਲੇ ਹੱਥੀਂ ਪਿਆਰ ਕਰਨਾ, ਇੱਧਰੋਂ ਉੱਧਰੋਂ ਰੱਖਣਾ, ਤੇਰੇ ਤੇ ਰੰਗ ਬਰੰਗੇ ਫੁੱਲ ਬਣਾਉਣਾ, ਤੇਰੇ ਸੋਹਣਾ ਰੂਪ ਕਰਨਾ ਮੈਨੂੰ ਮੇਰੇ ਮਨ ਨੂੰ ਬਹੁਤ ਸਕੂਨ ਦਿੰਦਾ ਹੈ। ਮੈਂ ਤੇਰੇ ਤੋਂ ਬਗੈਰ ਨਹੀਂ ਰਹਿ ਸਕਦਾ। ਮੈਂ ਆਪਣੇ ਆਖਰੀ ਦਮ ਤੱਕ ਤੈਨੂੰ ਪੂਰੀ ਤਰ੍ਹਾਂ ਸੰਭਾਲ ਕੇ ਰੱਖਾਂਗਾ ਤੇ ਕਦੇ ਵੀ ਤੈਨੂੰ ਕੋਈ ਸੱਟ ਫੇਟ ਨਹੀਂ ਵੱਜਣ ਦਿਆਂਗਾ। ਘੜਾ ਆਪਣੇ ਦੋਸਤ ਦੀ ਸਾਰੀ ਗੱਲ ਨੂੰ ਬਹੁਤ ਹੀ ਧਿਆਨ ਨਾਲ ਤੇ ਹੈਰਾਨ ਹੋ ਕੇ ਸੁਣ ਰਿਹਾ ਸੀ। ਉਹ ਕਹਿਣ ਲੱਗਾ, ਸੱਚੀ ਕਪੂਰੇ, ਤੇਰੀ ਦੋਸਤੀ ਤਾਂ ਸੱਚੀ ਦੋਸਤੀ ਹੈ। ਕੋਈ ਹੋਰ ਹੁੰਦਾ ਤਾਂ ਹੁਣ ਤੱਕ ਮੇਰੀ ਚਿੱਪਰ ਵੀ ਨਹੀਂ ਸੀ ਲੱਭਣੀ। ਮੇਰੇ ਚੋਂ ਹੁਣ ਸਾਰੀ ਹੀਣ ਭਾਵਨਾ ਨਿਕਲ ਗਈ ਹੈ। ਤੂੰ ਮੇਰਾ ਸੱਚਾ ਦੋਸਤ ਹੈ। ਤੂੰ ਮੈਨੂੰ ਸਾਬਤ ਸਬੂਤਾ ਘੜਾ ਹੀ ਬਣਾ ਦਿੱਤਾ ਹੈ। ਮੇਰੇ ਦੋਸਤ, ਮੇਰੇ ਪ੍ਰਤੀ ਤੇਰੇ ਪਿਆਰ ਲਈ ਧੰਨਵਾਦ। ਤੇ ਉਹ ਬਹੁਤ ਖੁਸ਼ ਹੋਇਆ ਤੇ ਉਹ ਕਪੂਰੇ ਨੂੰ ਕਹਿਣ ਲੱਗਾ ਕਿ ਹੁਣ ਮੈਂ ਹਮੇਸ਼ਾ ਤੇਰਾ ਸਾਥ ਦੇਵਾਂਗਾ ਤੇ ਮੈਂ ਹੋਰ ਵੀ ਖੁਸ਼ੀ ਨਾਲ ਇਹਨਾਂ ਸਾਰੇ ਫਲਾਂ ਫੁੱਲਾਂ ਦੇ ਬੂਟਿਆਂ ਨੂੰ ਪਾਣੀ ਦਿਆ ਕਰਾਂਗਾ।
ਤੇ ਹੁਣ ਕਪੂਰਾ ਵੀ ਬਹੁਤ ਖੁਸ਼ ਸੀ। ਹੁਣ ਉਹ ਦੋਵੇਂ ਜਾਣੇ ਉਸੇ ਤਰ੍ਹਾਂ ਖੁਸ਼ੀ-ਖੁਸ਼ੀ ਪਾਣੀ ਭਰ ਕੇ ਲਿਆਉਂਦੇ, ਸਾਰੇ ਬੂਟਿਆਂ ਨੂੰ ਪਾਣੀ ਮਿਲਦਾ ਤੇ ਸਾਰੇ ਫੁੱਲ ਇੰਨੇ ਸੋਹਣੇ ਖਿੜ ਚੁੱਕੇ ਸਨ, ਜਿਨ੍ਹਾਂ ਨੂੰ ਦੇਖ ਕੇ ਕਪੂਰੇ ਦਾ ਮਾਲਕ ਵੀ ਬਹੁਤ ਖੁਸ਼ ਹੋਇਆ। ਉਸ ਨੇ ਕਪੂਰੇ ਨੂੰ ਬਹੁਤ ਸਾਰਾ ਪਿਆਰ ਦਿੱਤਾ ਤੇ ਉਹ ਕਪੂਰੇ ਨੂੰ ਆਪਣਾ ਵਫਾਦਾਰ ਮੰਨਦਾ ਸੀ। ਹੁਣ ਘੜਾ ਤੇ ਕਪੂਰਾ ਵੀ ਬਹੁਤ ਖੁਸ਼ ਸਨ। ਹੁਣ ਉਹ ਦੋਵੇਂ ਖੁਸ਼ੀ-ਖੁਸ਼ੀ ਘਰ ਨੂੰ ਜਾਂਦੇ ਹੋਏ ਫੁੱਲਾਂ ਦੀ ਮਹਿਕ ਵੀ ਨਾਲ ਲੈ ਕੇ ਜਾ ਰਹੇ ਸਨ। ਕਪੂਰਾ ਆਪਣੇ ਘਰ ਨੂੰ, ਆਪਣੇ ਮਾਲਕ ਦੇ ਘਰ ਨੂੰ ਆਪਣਾ ਸਮਝਦਾ ਸੀ ਤੇ ਉਹ ਘੜੇ ਦਾ ਪੱਕਾ ਦੋਸਤ ਸੀ ਤੇ ਉਹਨਾਂ ਦੋਨਾਂ ਦੀ ਇਹ ਕਹਾਣੀ ਸਾਰੇ ਪਿੰਡ ਵਿੱਚ ਫੈਲ ਗਈ ਸੀ। ਹੁਣ ਕਪੂਰਾ ਆਪਣੇ ਘੜੇ ਨਾਲ ਬਹੁਤ ਖੁਸ਼ ਰਹਿੰਦਾ ਸੀ। ਇਹ ਇੱਕ ਬੇਸ਼ਕੀਮਤੀ ਘੜੇ ਦੀ ਕਹਾਣੀ ਸੀ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ ਤੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।